ਔਰ ਮੈਂ ਫੇਰ ਇਹ ਗੱਲ ਦੁਹਰਾਉਣਾ ਹੈ ਕਿ ਭਾਈ ਜਸਬੀਰ ਸਿੰਘ ਰੋਡੇ ਜਿਹੜੇ ਸਿੰਘ ਸਾਹਿਬ ਨੇ, ਇੱਕ ਮਹਾਨ ਸ਼ਖਸੀਅਤ ਨੇ, ਸ਼ਹੀਦਾਂ ਦੇ ਸਰਤਾਜ ਨੇ, ਉਹਨਾਂ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਜਾਵੇ, ਫੇਰ ਹੀ ਅਕਾਲੀ ਦਲ ਦੀ ਵੱਡੀ।
ਮੈਂ ਰਾਜਦੇਵ ਸਿੰਘ ਖਾਲਸਾ, ਸਾਬਕਾ ਮੈਂਬਰ ਪਾਰਲੀਮੈਂਟ, ਮਿਤੀ 20 ਜੁਲਾਈ ਨੂੰ ਰੋਡੇ ਪਿੰਡ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਵੱਡੇ ਭਰਾਤਾ ਜਥੇਦਾਰ ਹਰਜੀਤ ਸਿੰਘ ਰੋਡੇ ਦਾ ਭੋਗ ਸਮਾਗਮ ਸੀ। ਉਸ ਦੇ ਸਮੇਂ ਸ਼ਰਧਾਂਜਲੀ ਭੇਂਟ ਕਰਨ ਸਮੇਂ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਸੀ ਕਿ ਸ਼ਹੀਦਾਂ ਦਾ ਪਰਿਵਾਰ ਹੈ, ਪਰਿਵਾਰ ਦੀ ਥਾਂ ਮੇਰੇ ਤੋਂ ਸਰਤਾਜ ਸ਼ਬਦ ਜਿਹੜਾ ਹੈ ਉਹ ਗਲਤੀ ਦੇ ਨਾਲ ਬੋਲਿਆ ਗਿਆ ਤੇ ਇਸ ਦੇ ਲਈ ਮੈਂ ਸਮੁੱਚੇ ਖਾਲਸਾ ਪੰਥ ਤੋਂ ਦੋਵੇਂ ਹੱਥ ਜੋੜ ਕੇ ਨਿਮਰਤਾ ਸਹਿਤ ਮਾਫੀ ਮੰਗਦਾ ਹਾਂ।